ਬੋਲੇ ਸੋ ਨਿਹਾਲ।
Hello, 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 hello. Hello, hello.
ਹਾਂ ਜੀ। ਆਇਆ।
ਦਸਾਂ ਪਾਤਸ਼ਾਹਾਂ ਦੀ ਆਤਮ ਜੋਤ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ, ਦਰਸ਼ਨ ਦੀਦਾਰ ਦਾ ਧਿਆਨ ਕਰਕੇ ਖਾਲਸਾ ਸਾਹਿਬ ਬੋਲਣਾ ਜੀ, ਵਾਹਿਗੁਰੂ ਵਾਹਿਗੁਰੂ। ਪੰਜ ਪਿਆਰੇ, ਚਾਰ ਸਾਹਿਬਜ਼ਾਦੇ, 40 ਮੁਕਤੇ, ਸ਼ਹੀਦਾਂ ਮੁਰੀਦਾਂ, ਹੱਟੀਆਂ ਜਪੀਆਂ ਤਪੀਆਂ, ਜਿਨ੍ਹਾਂ ਗੁਰਮੁਖਾਂ ਦਾ ਨਾਮ ਜਪਿਆ, ਵੰਡ ਕੇ ਛਕਿਆ।
ਸਤਿਗੁਰ ਬੱਲਾਂ ਵਾਲੇ ਦੇ ਮੈਂ ਵੇਖ ਵੇਖ ਜੀਵਾਂ, ਸਤਿਗੁਰ ਬੱਲਾਂ ਵਾਲੇ ਨੂੰ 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 ਮੈਂ ਵੇਖ ਵੇਖ ਜੀਵਾਂ, ਵੇਖ ਵੇਖ ਜੀਵਾਂ, ਚਰਨ ਧੋਏ ਧੋਏ ਪੀਵਾਂ,
ਧੋਏ ਧੋਏ ਪੀਵਾਂ, ਵੇਖ ਵੇਖ ਜੀਵਾਂ, ਚਰਨ ਧੋਏ ਧੋਏ ਪੀਵਾਂ।
ਸਤਿਗੁਰ ਬੱਲਾਂ ਵਾਲੇ ਨੂੰ ਮੈਂ ਵੇਖ ਵੇਖ ਜੀਵਾਂ।
ਸਤਿਗੁਰ ਬੱਲਾਂ ਵਾਲੇ ਨੂੰ ਮੈਂ ਵੇਖ ਵੇਖ ਜੀਵਾਂ।
ਆ ਗਈ ਫੋਟੋ ਸਾਰੀ। ਅੱਛਾ, ਜੋ ਜਿੰਨੇ ਵੀ ਮੁਲਕ ਸਭ ਪਹੁੰਚੇ ਜੀ।
ਚਰਨ ਪਰੇ ਸਭ ਅੰਤਰ ਜਾਮੀ, ਚਰਨ ਪਰੇ ਓਟ ਪਕੜੀ ਪ੍ਰਭ ਸੁਆਮੀ, ਨਾਨਕ ਓਟ ਪਕੜੀ ਪ੍ਰਭ ਸੁਆਮੀ।
ਹੈਲੋ, ਹਾਂ, ਸੇਵਾਦਾਰਾਂ ਨੂੰ, ਸ਼ੇਰਪੁਰ ਵਾਲਿਆਂ ਨੂੰ ਬੇਨਤੀ ਹੈ ਕਿ ਜਲਦੀ ਜਲਦੀ ਨਾਲ ਲੱਗ
ਨਿਰਗੁਣ ਹਾਰੇ ਕੋ ਗੁਣ ਆਇਆਂ ਨੂੰ ਜੀ ਆਇਆਂ ਨੂੰ, ਜੀ ਆਇਆਂ ਨੂੰ। ਗੁਰੂ ਰਵਿਦਾਸ ਦੀ ਸੰਗਤੇ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਗੁਣ ਹਾਰੇ ਕੋ ਗੁਣ ਨਾਹੀ, ਨਿਰਗੁਣ ਹਾਰੇ ਕੋ ਗੁਣ ਨਾਹੀ, ਨਿਰਗੁਣ ਹਾਰੇ ਕੋ ਗੁਣ ਨਾਹੀ, ਨਿਰਗੁਣ ਹਾਰੇ।
ਸਮੂਹ ਸੰਗਤਾਂ ਨੂੰ ਦਰਬਾਰ ਸਾਹਿਬ ਜੋਤਲੀ ਸਾਹਿਬ ਵੱਲੋਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਪ੍ਰਕਾਸ਼ ਉਤਸਵ ਦੀਆਂ ਬਹੁਤ ਬਹੁਤ ਮੁਬਾਰਕਾਂ। ਇਹ ਜੋ ਨਗਰ ਕੀਰਤਨ ਜਾ ਰਿਹਾ ਆ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਚੱਲ ਰਹੇ ਨੇ ਤੇ ਸ਼ੇਰਪੁਰ ਦੀ ਸਮੂਹ ਸੰਗਤ, ਸਮੂਹ ਨਗਰ ਤੇ ਇਲਾਕੇ ਦੀਆਂ ਸੰਗਤਾਂ ਦਾ ਬਹੁਤ ਸਹਿਯੋਗ ਆ। ਅਸੀਂ ਦਰਬਾਰ ਸਿੰਘ ਜੋਤਲੀ ਸਾਹਿਬ ਵੱਲੋਂ ਆਪ ਸਭ ਸੰਗਤਾਂ ਨੂੰ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਉਹਨਾਂ ਨਗਰ ਕੀਰਤਨ ਦੀ ਆਪ ਸਭ ਸੰਗਤਾਂ ਨੂੰ ਬਹੁਤ ਮੁਬਾਰਕਾਂ।
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਮੈਂ ਦੀਪਕ ਕੁਮਾਰ, ਸਾਬਕਾ ਪ੍ਰਧਾਨ ਗੁਰੂ ਰਵਿਦਾਸ ਕਮੇਟੀ ਮਨਸੂਰਪੁਰ। ਸ਼ੇਰਪੁਰ ਤੋਂ ਅੱਜ ਨਗਰ ਕੀਰਤਨ ਜੋ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਦਿਹਾੜੇ ਤੇ ਸੰਬੰਧਿਤ ਅੱਜ ਮਨਸੂਰਪੁਰ ਵਿੱਚ ਪਹੁੰਚਿਆ। ਮੈਂ ਸਮੂਹ ਸੰਗਤ ਦਾ ਮਨਸੂਰਪੁਰ ਵੱਲੋਂ ਪਹੁੰਚਣ ਤੇ ਧੰਨਵਾਦ ਕਰਦਾ ਹਾਂ। ਸਾਰੀ ਸੰਗਤ ਨੂੰ ਲੱਖ ਲੱਖ ਮੁਬਾਰਕਾਂ ਹੋਣ।
ਹਾਂਜੀ ਭਾਜੀ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਾਧ ਸੰਗਤ ਜੀ, ਇਹ ਪਿੰਡ ਸ਼ੇਰਪੁਰ ਤੋਂ ਮੈਂ ਗੋਵਰਧਨ ਕੁਮਾਰ ਕੈਸ਼ੀਅਰ, ਜੋ ਕਿ ਪਿਛਲੇ 15 ਸਾਲਾਂ ਤੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਗਰ ਕੀਰਤਨ ਜੋ ਕਿ ਵੱਖ-ਵੱਖ ਪਿੰਡਾਂ ਚੋਂ ਅਸੀਂ ਲੈ ਕੇ ਹਰ ਵਾਰ ਸਾਧ ਸੰਗਤ ਜੀ ਆਪਣੇ ਪਿੰਡਾਂ ਵਿੱਚ ਵਾਪਸ ਆਉਂਦੇ ਹਾਂ, ਜਿਸ ਤਰ੍ਹਾਂ ਕਿ ਮਨਸੂਰਪੁਰ, ਮਹਿਤਪੁਰ, ਬਰੋਟਾ, ਧੀਰੋਵਾਲ, ਪੰਡੇਰਾ, ਰਈਆ, ਮਨਸੂਰਪੁਰ, ਬਿਸ਼ਨਪੁਰ, ਖਾਨਪੁਰ ਤੇ ਐਮਾ ਮਾਂਗਟ ਤੇ ਲਾਸਟ ਵਿੱਚ ਪੰਡੋਰੀ ਵਿੱਚ ਜਾਂਦੇ ਹਾਂ। ਪੰਡੋਰੀ ਵਿੱਚੋਂ ਫਿਰ ਅਸੀਂ ਵਾਪਸ ਸ਼ੇਰਪੁਰ ਨੂੰ ਰਵਾਨਾ ਹੁੰਦੇ ਹਾਂ, ਜਿੱਥੇ ਕਿ ਨਗਰ ਕੀਰਤਨ ਦੀ ਸਮਾਪਤੀ ਹੁੰਦੀ ਹੈ। ਮੇਰੇ ਵੱਲੋਂ ਸਾਰੀ ਰਵਿਦਾਸ ਨਾਮ ਲੇਵਾ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ।